ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਆਪਣਾ Satinder Singh Parhar। ਅੱਜ 12 ਮਈ, 12 ਮਈ ਦਾ ਦਿਨ ਮੈਂ ਸਭ ਨੂੰ ਯਾਦ ਕਰਵਾਉਣਾ ਚਾਹੁੰਦਾ ਹਾਂ। 12 ਮਈ ਸਿੱਖ ਤਵਾਰੀਖ ਦੇ ਵਿੱਚ ਇੱਕ ਬਹੁਤ ਮਹੱਤਵ ਰੱਖਣ ਵਾਲਾ ਦਿਨ ਹੈ, ਪਰ ਫਿਰ ਵੀ ਅਸੀਂ ਉਸ ਨੂੰ ਭੁੱਲ ਜਾਂਦੇ ਹਾਂ। ਹੁਣ ਯਾਦ ਕਰੋ, 12 ਮਈ, ਇਸ ਦਿਨ ਕੀ ਹੋਇਆ ਸੀ? ਇਸ ਦਿਨ ਚੱਪੜਚਿੜੀ ਦੀ ਲੜਾਈ ਹੋਈ ਸੀਗੀ। ਸਰਹੰਦ ਦੀਆਂ ਫੌਜਾਂ ਇੱਕ ਪਾਸੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਇੱਕ ਪਾਸੇ। ਬਹੁਤ ਸਾਰੇ ਸਰੋਤਾਂ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਸਰਹੰਦ ਦੀ ਫੌਜ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ, ਇੱਕ ਤਿਹਾਈ ਫੌਜ ਸੀਗੀ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਸਰਹੰਦ ਦੀ ਫੌਜ ਦੇ ਨਾਲੋਂ। ਫਿਰ ਵੀ ਇਹਨਾਂ ਦੀ ਜਿੱਤ ਹੋਈ। ਕਿਉਂ ਜਿੱਤ ਹੋਈ? ਕਿਉਂਕਿ ਇੱਕ ਪਾਸੇ ਜੋ ਸਰਹੰਦ ਦੀ ਫੌਜ ਸੀਗੀ, ਉਹ ਤਨਖਾਹ ਵਾਲੇ ਸੀਗੇ ਬਹੁਤ ਸਾਰੇ, ਤੇ ਇੱਕ ਪਾਸੇ ਜਿਨ੍ਹਾਂ ਦੇ ਵਿੱਚ ਕੌਮੀ ਜਨੂੰਨ ਸੀ, ਆਪਣੀ ਸਿੱਖੀ ਨੂੰ ਅੱਗੇ ਲਿਜਾਣ ਦਾ ਜਨੂੰਨ ਸੀ, ਇੱਕ ਸਿੱਖ ਰਾਜ ਸਥਾਪਿਤ ਕਰਨ ਦਾ ਜਨੂੰਨ ਸੀ। 12 ਮਈ ਚੱਪੜਚਿੜੀ ਦੀ ਲੜਾਈ ਹੋਈ ਸਰਹੰਦ ਦਾ ਵਜ਼ੀਰ ਵਜੀਦ ਖਾਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦੇ ਵਿਚਾਲੇ। ਬੇਸ਼ੱਕ ਇੱਕ ਸਿੱਖ ਦੇ ਮੁਕਾਬਲੇ ਵਿੱਚ ਉਧਰ ਤਿੰਨ ਸਨ, ਪਰ ਫਿਰ ਵੀ ਸਿੱਖਾਂ ਨੇ ਉਹ ਲੜਾਈ ਜਿੱਤ ਲਈ। ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿ ਅਸੀਂ ਲੋਕ ਬਹੁਤ ਹੀ ਕਿਰਤਘਣ ਲੋਕ ਹਾਂ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਹਮੇਸ਼ਾ ਭੁੱਲ ਜਾਂਦੇ ਹਾਂ। ਸਾਨੂੰ ਉਦੋਂ ਹੀ ਯਾਦ ਆਉਂਦਾ ਹੈ ਜਦੋਂ ਸਾਨੂੰ ਮੋਦੀ ਯਾਦ ਕਰਵਾਉਂਦਾ ਹੈ ਕਿ ਜਿਹੜੀਆਂ ਜ਼ਮੀਨਾਂ ਹਨ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ। ਪਰ ਜਿਸ ਵੇਲੇ ਉਹ ਯਾਦ ਸਾਨੂੰ ਕਰਵਾਉਣੋਂ ਹਟ ਜਾਂਦਾ, ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਕੋਈ ਬਾਬਾ ਬੰਦਾ ਸਿੰਘ ਬਹਾਦਰ ਵੀ ਸੀ। ਅੱਜ ਹੁਣ ਕਿੰਨਿਆਂ ਨੂੰ ਯਾਦ ਸੀ ਕਿ 12 ਮਈ 1608 ਨੂੰ ਚੱਪੜਚਿੜੀ ਦੀ ਲੜਾਈ ਲੜੀ ਗਈ ਸੀ ਤੇ ਸ਼ਾਮ ਤੱਕ ਹਕੂਮਤ ਦਾ ਖਾਤਮਾ ਕਰ ਦਿੱਤਾ ਗਿਆ ਸੀਗਾ। ਤੇ ਕੱਲ੍ਹ ਦੀ ਤਰੀਕ 13 ਮਈ ਪਹਿਲਾ ਖਾਲਸਾ ਰਾਜ ਦਾ ਝੰਡਾ ਜੋ ਸਰਹੰਦ ਦੇ ਉੱਪਰ ਝੂਲਿਆ ਸੀਗਾ। ਪਹਿਲਾ ਖਾਲਸਾ ਰਾਜ, ਜਿਹਨੂੰ ਅਸੀਂ ਇੱਕ ਸੋਵਰਨ ਰਾਜ ਕਹਿੰਦੇ ਹਾਂ, ਇੱਕ ਨਿਰਪੱਖ ਰਾਜ ਕਹਿੰਦੇ ਹਾਂ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਉੱਪਰ ਝੁਲਾਇਆ ਸੀ ਤੇ ਸਰਹੰਦ ਦੇ ਵਿੱਚ ਇੱਕ ਸਿੱਖ ਰਾਜ ਸਥਾਪਿਤ ਕੀਤਾ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਦੀਆਂ ਮਿਹਰਾਂ ਸਦਕਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਹ ਸ਼ਕਤੀ ਮਿਲੀ ਸੀ ਕਿ ਮੁਗਲਾਂ ਦੀਆਂ ਜੜ੍ਹਾਂ ਪੱਟਣੀਆਂ ਹਨ। ਅਗਰ ਦੇਖੀ ਜਾਵੇ ਕਿ ਮੁਗਲ ਰਾਜ ਦੀ ਜੜ੍ਹ, ਜਦੋਂ ਚਮਕੌਰ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਨਿਕਲੇ ਆ, ਲੁਧਿਆਣੇ ਦੇ ਨੇੜੇ ਰਾਏਕੋਟ ਇੱਕ ਮੁਸਲਮਾਨ ਰਾਜਪੂਤ ਰਾਏ ਕੱਲਾ ਮੰਝ ਦੇ ਘਰ ਗਏ ਆ। ਉੱਥੋਂ ਉਹਨਾਂ ਦਾ ਜਿਹੜਾ ਇੱਕ ਚਰਵਾਹਾ ਸੀਗਾ ਨੂਰਾ ਮਾਹੀ, ਨੂਰਾ ਮਾਹੀ ਦੀ ਭੈਣ ਸਰਹੰਦ ਦੇ ਵਿੱਚ ਵਿਆਹੀ ਹੋਈ ਸੀਗੀ। ਰਾਏ ਕੱਲਾ ਮੰਝ ਨੇ ਗੁਰੂ ਗੋਬਿੰਦ ਸਿੰਘ ਦੇ ਕਹਿਣ ਤੇ ਉਹਨੂੰ ਸਰਹੰਦ ਵੱਲ ਭੇਜਿਆ ਸੀ ਵੀ ਜਾਓ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀ ਖਬਰ ਲੈ ਕੇ ਆਓ। ਤੇ ਉਹ ਵਾਪਸ ਜਦੋਂ ਆਇਆ ਸੀ ਤੇ ਉਹਨੇ ਸਰਹੰਦ ਵਿੱਚ ਜੋ ਵਾਪਰਿਆ, ਜੋ ਖੂਨੀ ਸਾਕਾ ਵਾਪਰਿਆ, ਉਹ ਸਾਰਾ ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਦੱਸਿਆ। ਤੇ ਸਾਰੇ ਜੋ ਬੈਠੇ ਸਨ, ਰਾਏ ਕੱਲਾ ਮੰਝ ਤੇ ਬਾਕੀ ਹੋਰ ਵੀ ਉਹਦੇ ਜੋ ਅਹਿਲਕਾਰ ਉਹਦੇ ਕੋਲ ਬੈਠੇ ਸਨ, ਉਸੇ ਵੇਲੇ ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਕਾਹੀ ਦਾ ਬੂਟਾ ਪੱਟਿਆ ਆਪਣੇ ਤੀਰ ਦੇ ਨਾਲ ਤੇ ਕਿਹਾ ਕਿ ਅੱਜ ਤੋਂ ਮੁਗਲ ਰਾਜ ਦੀ ਜੜ੍ਹ ਪੱਟੀ ਗਈ। ਤੇ ਉਹੀ ਜੋ ਜੜ੍ਹ ਸੀਗੀ, ਉਹਨੂੰ ਖਤਮ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ 12 ਮਈ 1608 ਨੂੰ ਚੱਪੜਚਿੜੀ ਦੇ ਮੈਦਾਨ ਦੇ ਵਿੱਚ। ਇਹ ਜੋ ਅਸੀਂ ਅੱਜ ਕੱਲ੍ਹ ਖੰਡਾ ਲੈ ਕੇ ਘੁੰਮਦੇ ਹਾਂ, ਜਿਹਦੇ ਵਿੱਚ ਦੋ ਕਿਰਪਾਨਾਂ, ਇੱਕ ਚੱਕਰ ਤੇ ਇੱਕ ਦੋ ਧਾਰੀ ਖੰਡਾ ਹੈ, ਇਹ ਜੋ ਖਾਲਸੇ ਦਾ ਨਿਸ਼ਾਨ ਹੈ, ਖਾਲਸਾ ਰਾਜ ਦਾ ਨਿਸ਼ਾਨ ਹੈ, ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲੀ ਵਾਰ ਝੁਲਾਇਆ ਸੀਗਾ ਸਰਹੰਦ ਦੇ ਉੱਪਰ। ਅਸੀਂ ਇਸ ਚੀਜ਼ ਨੂੰ ਯਾਦ ਕਦੀ ਨਹੀਂ ਕਰਦੇ ਕਿ 12 ਮਈ ਸਾਡੇ ਲਈ ਕੀ ਮਹੱਤਵ ਰੱਖਦੀ ਹੈ ਤੇ 13 ਮਈ ਸਾਡੇ ਲਈ ਕੀ ਮਹੱਤਵ ਰੱਖਦੀ ਹੈ। ਸਿੱਖ ਰਾਜ ਦਾ ਪਹਿਲਾ ਦਿਨ ਜੋ 13 ਮਈ, ਅਸੀਂ ਉਸ ਨੂੰ ਹਮੇਸ਼ਾ ਭੁੱਲ ਜਾਂਦੇ ਹਾਂ। ਬਾਬਾ ਬੰਦਾ ਸਿੰਘ ਬਹਾਦਰ ਦੀ ਬਹੁਤ ਬੜੀ ਕੁਰਬਾਨੀ ਹੈ, ਅਸੀਂ ਸਾਰੇ ਜਾਣਦੇ ਹਾਂ ਉਹਨੇ ਆਪਣੇ ਬੱਚੇ ਦੀ ਸ਼ਹਾਦਤ ਕਿਵੇਂ ਕਰਵਾਈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਸ਼ਹੀਦ ਵੀ ਕੀਤਾ ਗਿਆ, ਸਾਰੇ ਸਿੱਖਾਂ ਤੋਂ ਜੋ ਉਸ ਵੇਲੇ ਕੈਦ ਕੀਤੇ ਗਏ ਸਨ, ਉਹਨਾਂ ਤੋਂ ਬਾਅਦ ਦੇ ਵਿੱਚ, ਅਖੀਰ ਦੇ ਵਿੱਚ ਪਹਿਲਾਂ ਸਭ ਬਾਕੀ ਸਿੱਖਾਂ ਨੂੰ ਮਾਰਿਆ ਗਿਆ ਉਹਦੇ ਸਾਹਮਣੇ ਕੋਹ ਕੋਹ ਕੇ, ਤੇ ਉਹ ਤੋਂ ਬਾਅਦ ਦੇ ਵਿੱਚ ਅਖੀਰ ਦੇ ਵਿੱਚ ਉਹਦੇ ਪੁੱਤਰ ਨੂੰ ਸ਼ਹੀਦ ਕੀਤਾ ਗਿਆ, ਤਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਕਿਸੇ ਨਾ ਕਿਸੇ ਤਰ੍ਹਾਂ ਡੋਲ ਜਾਵੇ ਤੇ ਮੁਸਲਿਮ ਧਰਮ ਕਬੂਲ ਕਰ ਲਵੇ। ਪਰ ਬਾਬਾ ਬੰਦਾ ਸਿੰਘ ਬਹਾਦਰ ਵੀ ਐਸਾ ਪੱਕਾ ਗੁਰੂ ਦਾ ਸਿੱਖ ਸੀ ਕਿ ਜੋ ਮਰਜ਼ੀ ਹੋ ਜਾਏ, ਉਹਦਾ ਬੱਚਾ ਵੀ ਉਹਦੇ ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਬੱਚੇ ਦਾ ਧੜਕਦਾ ਹੋਇਆ ਦਿਲ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ, ਪਰ ਫਿਰ ਵੀ ਉਹ ਗੁਰੂ ਦਾ ਸਿੱਖ ਡੋਲਿਆ ਨਹੀਂ। ਉਹਨੇ ਵਾਹਿਗੁਰੂ ਦਾ ਸ਼ੁਕਰ ਹੀ ਮਨਾਇਆ, ਗੁਰੂ ਗੋਬਿੰਦ ਸਿੰਘ ਦਾ ਧੰਨਵਾਦ ਹੀ ਕੀਤਾ ਕਿ ਅੱਜ ਤੇਰਾ ਸਿੱਖ ਚਾਹੇ ਜਿੰਨੇ ਮਰਜ਼ੀ ਅਤਿਆਚਾਰ ਹੋ ਗਏ, ਅੱਜ ਉਹ ਡੋਲਿਆ ਨਹੀਂ ਹੈ। ਅਗਰ ਬਾਬਾ ਬੰਦਾ ਸਿੰਘ ਬਹਾਦਰ ਡੋਲ ਜਾਂਦਾ, ਮੁਸਲਿਮ ਧਰਮ ਅਪਣਾ ਲੈਂਦਾ, ਅੱਜ ਸ਼ਾਇਦ ਬਹੁਤ ਸਾਰਾ ਜੋ ਪੰਜਾਬ ਦਾ ਹਿੱਸਾ ਉਹ ਅੱਜ ਮੁਸਲਮਾਨ ਹੁੰਦਾ। ਬਾਬਾ ਬੰਦਾ ਸਿੰਘ ਬਹਾਦਰ ਦੇ ਉੱਪਰ ਇੱਕ ਕਲੰਕ ਵੀ ਲੱਗ ਜਾਂਦਾ ਕਿ ਉਸਨੇ ਡਰ ਦੇ ਮਾਰੇ ਮੁਸਲਿਮ ਧਰਮ ਅਪਣਾ ਲਿਆ। ਉਹ ਗੁਰੂ ਦਾ ਐਸਾ ਸਿੱਖ ਸੀ ਜਿਸ ਨੇ ਸਭ ਕੁਝ ਖਤਮ ਹੁੰਦਾ ਦੇਖ ਕੇ ਵੀ ਆਪਣਾ ਉਹਦਾ ਦੀਨ ਇਮਾਨ ਨਹੀਂ ਡੋਲਿਆ। ਉਹ ਸਿੱਖ ਦਾ ਅਖੀਰ ਤੱਕ ਉਹ ਸਿੱਖ ਦਾ ਸਿੱਖ ਹੀ ਰਿਹਾ। ਗੁਰੂ ਦਾ ਸਿੱਖ ਇਹੋ ਜਿਹਾ ਸੀਗਾ, ਜੋ ਮਰਜ਼ੀ ਹੋ ਜਾਏ, ਸਿੱਖੀ ਨਹੀਂ ਛੱਡਣੀ, ਮੁਸਲਮਾਨਾਂ ਦੀ ਈਨ ਨਹੀਂ ਮੰਨਣੀ। ਬੱਚਾ ਵੀ ਉਹਨਾਂ ਨੇ ਸ਼ਹੀਦ ਕਰ ਦਿੱਤਾ, ਸਿੱਖ ਵੀ ਸ਼ਹੀਦ ਕਰ ਦਿੱਤੇ ਨਾਲ ਦੇ ਜਿੰਨੇ ਵੀ ਸੀਗੇ। ਭਾਈ ਮਨੀ ਸਿੰਘ ਦੇ ਪਰਿਵਾਰ ਦੇ ਬਹੁਤ ਸਾਰੇ, ਜੋ ਨਾਲ ਬਾਬਾ ਬਾਜ ਸਿੰਘ ਸੀ, ਉਸ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ, ਜਿਸ ਨੂੰ ਪਹਿਲਾ ਗਵਰਨਰ ਸਥਾਪਿਤ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਜੋ ਵੀਡੀਓ ਮੈਂ ਛੋਟੀ ਜਿਹੀ ਇਸ ਕਰਕੇ ਬਣਾ ਰਿਹਾ ਤਾਂ ਕਿ ਸਾਰੀ ਕੌਮ ਨੂੰ, ਸਾਰੀ ਸਿੱਖਾਂ ਨੂੰ ਜਾਂ ਹੋਰ ਜੋ ਸਨਾਤਨ ਧਰਮ ਵਾਲੇ ਵੀ ਹਨ, ਹਰ ਇੱਕ ਬੰਦੇ ਨੂੰ ਇਹ ਪਤਾ ਲੱਗੇ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਕੀ ਸੀ। ਅੱਜ ਦਾ ਦਿਨ 12 ਮਈ ਤੇ 13 ਮਈ ਭਾਰਤ ਦੇ ਇਤਿਹਾਸ ਵਿੱਚ ਕੀ ਮਹੱਤਵ ਰੱਖਦਾ। ਇਸ ਦੇ ਵਿੱਚ ਇਹ ਗੱਲ ਸਾਫ਼ ਹੁੰਦੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਿਰਫ ਇਹ ਨਹੀਂ ਕਿ ਪੰਜਾਬ ਨੂੰ ਹੀ ਆਜ਼ਾਦ ਕਰਵਾਇਆ, ਉਹਨੇ ਮੁਸਲਮਾਨਾਂ ਦਾ ਭਾਰਤ ਦੇ ਵਿੱਚੋਂ ਜੋ ਜੜ੍ਹ ਸੀਗੀ, ਉਹਨੂੰ ਖਤਮ ਕਰ ਦਿੱਤਾ, ਜੋ ਹੌਲੀ ਹੌਲੀ ਉਹ ਥੋੜ੍ਹੇ ਟਾਈਮ ਦੇ ਵਿੱਚ ਹੀ, ਕੁਝ ਸਾਲਾਂ ਦੇ ਵਿੱਚ ਹੀ ਸੁੱਕ ਗਈ ਤੇ ਮੁਸਲਮਾਨ ਰਾਜ, ਜਿਹੜਾ ਮੁਗਲ ਰਾਜ ਸੀ, ਉਹ ਖਤਮ ਹੋ ਗਿਆ। ਇਸ ਕਰਕੇ ਮੈਂ ਸਭ ਨੂੰ ਯਾਦ ਕਰਵਾਉਂਦਾ ਹਾਂ ਕਿ 12 ਮਈ ਤੇ 13 ਮਈ ਜੋ ਸਿੱਖ ਇਤਿਹਾਸ ਵਿੱਚ ਹੀ ਨਹੀਂ, ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਬੜਾ ਮਹੱਤਵ ਰੱਖਦਾ ਹੈ। ਅਗਰ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਜਿੱਤ ਨਾ ਕਰਦਾ ਤੇ ਹੋ ਸਕਦਾ ਅੱਜ ਤੱਕ ਮੁਗਲਾਂ ਦਾ ਰਾਜ ਹੀ ਹੁੰਦਾ। ਇਸ ਲਈ ਸਾਨੂੰ ਉਸ ਗੁਰੂ ਦੇ ਸਿੱਖ ਦਾ ਬਹੁਤ ਧੰਨਵਾਦ ਕਰਨਾ ਚਾਹੀਦਾ, ਉਹਨੂੰ ਹਰ ਸਾਲ ਸਾਨੂੰ ਯਾਦ ਕਰਨਾ ਚਾਹੀਦਾ। ਇਹ ਨਹੀਂ ਕਿ ਜਦੋਂ ਸਾਨੂੰ ਮੋਦੀ ਯਾਦ ਕਰਵਾਵੇ ਫੇਰ ਹੀ ਅਸੀਂ ਯਾਦ ਕਰੀਏ। ਜੋ ਕੁਝ ਉਸਨੇ ਕੀਤਾ, ਉਹ ਸਾਡੇ ਲਈ ਕੀਤਾ, ਭਾਰਤ ਵਾਸੀਆਂ ਲਈ ਕੀਤਾ। ਸੋ ਇਸ ਕਰਕੇ ਹਰੇਕ ਸਾਲ ਇਹ ਦੋ ਦਿਨ ਸਾਨੂੰ ਹਮੇਸ਼ਾ ਯਾਦ ਕਰਨੇ ਚਾਹੀਦੇ ਹਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੇ ਉਸ ਦੀ ਕੁਰਬਾਨੀ ਰਹਿੰਦੀ ਦੁਨੀਆ ਤੱਕ ਰਹੇਗੀ ਤਾਂ ਸਹੀ, ਪਰ ਸਾਨੂੰ ਯਾਦ ਵੀ ਹਰ ਸਾਲ ਕਰਨਾ ਚਾਹੀਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਲਈ ਕੀ ਕੀਤਾ, ਦੁਨੀਆ ਲਈ ਕੀ ਕੀਤਾ, ਮਾਨਵਤਾ ਲਈ ਕੀ ਕੀਤਾ। ਸੋ ਇੰਨੀਆਂ ਗੱਲਾਂ ਦੇ ਨਾਲ ਹੀ ਤੁਹਾਡਾ ਆਪਣਾ Satinder Singh Parhar, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।